ਠੀਕ ਹੈ ਨਾ। ਲਓ ਜੀ, ਇੱਥੇ ਗੇੜਾ ਬਸ ਰਹਿਣ ਦਿਓ, ਇੱਥੇ ਦਵਾ ਦਿਓ ਗੇੜਾ ਬਸ। ਤੋਰੇ ਹੀ ਦਿਖਾਉਣਾ ਬਸ ਇੰਨਾ ਕੁ। ਵਿਖਾ ਦਿਓ, ਵਿਖਾ ਦਿਓ ਬਸ।
ਬਸ ਤੋਰੇ ਤੂਰੇ ਤਾਂ ਕੋਈ ਨੁਕਸ ਨਹੀਂ।
ਹਾਂ, ਬਸ ਤੋਰੇ ਹੀ ਦਿਖਾਈ ਦਾ ਹੁੰਦਾ ਵੀਰੇ, ਕੋਈ ਗੱਲ ਨਹੀਂ। ਇੱਥੇ ਛਾਲ ਮਾਰੂਗੀ ਨਾ ਫਿਰ ਮੁੜ ਕੇ।
ਹਾਂ।
ਲਓ ਜੀ, ਸਹੀ ਆ, ਲੱਤਾਂ ਬਾਹਾਂ ਸਾਰਿਆਂ ਕੋਲ ਸਹੀ ਆ, ਓਕੇ ਆ। ਤੇ ਰੇਟ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਤਿੰਨ ਕੱਟੀਆਂ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ?
ਅਜੇ ਸਿੰਘ ਜੀ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਪਹਿਲੀ ਕੱਟੀ ਦੀ ਉਮਰ ਵੀਰੇ ਯਾਰ?
ਬਈ ਇਹਦੀ ਬਸ ਮੰਨ ਕੇ ਚੱਲ 20 ਮਹੀਨਿਆਂ ਦੀ ਉਮਰ ਆ।
20 ਮਹੀਨੇ ਦੀ ਹੋਈ।
ਹਾਂ।
ਠੀਕ ਆ। ਥਣ?
ਥਣ ਚਾਰ ਹੀ ਆ ਬਈ, ਕੋਈ ਫੋਟ ਛਾਂਗ ਨਹੀਂ।
ਠੀਕ ਆ।
ਝੋਲੀ ਚ ਬਹੁਤ ਫੁੱਲ ਢਿੱਲ ਆ।
ਠੀਕ ਆ।
ਹਾਂ, ਉਹ ਵੀ ਸੰਭੀ ਵੀ ਆ ਕੱਟੀ।
ਠੀਕ ਆ, ਪਿੱਠ ਪੁੜਾ ਬਹੁਤ ਸੋਹਣਾ ਕੱਟੀ ਦਾ ਨਾ।
ਹਾਂ।
ਤੇ ਤੋਰ ਦੋ ਭਰਾ। ਲਓ ਜੀ, ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਠੀਕ ਹੈ ਜੀ। ਲਓ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕੱਦ ਬੈੱਡ ਸੋਹਣਾ ਸੁੱਖ ਨਾਲ, ਠੀਕ ਹੈ ਨਾ। ਲਓ ਜੀ, ਇੱਥੇ ਗੇੜਾ ਬਸ ਰਹਿਣ ਦਿਓ, ਇੱਥੇ ਦਵਾ ਦਿਓ ਗੇੜਾ ਬਸ। ਤੋਰੇ ਹੀ ਦਿਖਾਉਣਾ ਬਸ ਇੰਨਾ ਕੁ। ਵਿਖਾ ਦਿਓ, ਵਿਖਾ ਦਿਓ ਬਸ।
ਬਸ ਤੋਰੇ ਤੂਰੇ ਤਾਂ ਕੋਈ ਨੁਕਸ ਨਹੀਂ।
ਹਾਂ, ਬਸ ਤੋਰੇ ਹੀ ਦਿਖਾਈ ਦਾ ਹੁੰਦਾ ਵੀਰੇ, ਕੋਈ ਗੱਲ ਨਹੀਂ। ਇੱਥੇ ਛਾਲ ਮਾਰੂਗੀ ਨਾ ਫਿਰ ਮੁੜ ਕੇ।
ਹਾਂ।
ਲਓ ਜੀ, ਸਹੀ ਆ, ਲੱਤਾਂ ਬਾਹਾਂ ਸਾਰਿਆਂ ਕੋਲ ਸਹੀ ਆ, ਓਕੇ ਆ। ਤੇ ਰੇਟ ਭਰਾ ਇਹਦਾ ਜਾਇਜ਼ ਆ?
ਬਈ ਇਹਦਾ 28,000 ਆ ਰੇਟ।
ਤੇ ਦੇਣੀ ਕਿੰਨੇ ਦੇ ਯਾਰ?
ਬਸ ਜੇ ਇਕੱਠੀਆਂ ਲਊਗਾ ਤਾਂ ਵਧੀਆ ਮਾਨ ਤਾਨ ਕਰ ਦਾਂਗੇ।
ਹੁਣ ਇਹਦੀ ਦੱਸ ਦੇ ਫਾਈਨਲ ਕਿੰਨੇ ਦਾ, ਆਪਾਂ ਦੇਣੀ ਕਿੰਨੇ ਦੀ ਵਾ?
ਬਸ ਜੇ ਇਕੱਠੀਆਂ ਲੈ ਜਾਓਗੇ 1000 1000 ਰੁਪਇਆ ਆਪਾਂ ਘਟਾ ਲਾਂਗੇ।
ਮੰਨ ਲਾ ਵੀ 28 ਮੰਗਦਾ, 27 ਦੀ ਦੇ ਦੇਗਾ?
ਹਾਂਜੀ ਹਾਂਜੀ।
ਠੀਕ ਆ। ਹਾਂ, 2 ਨੰਬਰ।
ਇਹਦੀ ਉਮਰ ਹੈਗੀ ਬਈ 14-15 ਮਹੀਨਿਆਂ ਦੀ।
14-15 ਮਹੀਨੇ।
ਹਾਂ, ਕੱਟੀ ਬਹੁਤ ਟੌਪ ਕਲਾਸ ਆ।
ਹਾਂਜੀ।
ਇਹਦੇ ਜਾਣੀ ਮਾਲਕਾਂ ਨੇ ਜਿੱਥੋਂ ਲਿਆਂਦੀ ਆ, ਇਹਦਾ ਦੱਸਿਆ ਵੀ 14-15 ਲੀਟਰ ਇਹਦੀ ਮਾਂ ਥੱਲੇ ਦੁੱਧ ਆ।
ਹਾਂਜੀ।
ਝੋਲੀ ਦਿਖਾਓ ਕੱਟੀ ਦੀ, ਬਹੁਤ ਪਿਆਰੀ ਲੱਗੀ ਆ, ਢਿੱਲ ਫੁੱਲ।
ਕਰ ਦੋ ਮਾੜਾ ਇਹਨੂੰ ਲਓ ਜੀ, ਚੈੱਕ ਕਰ ਸਕਦੇ ਭਰਾ, ਚਾਰ ਹੀ ਥਣ।
ਹਾਂ।
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਮਾੜਾ ਗੇੜਾ ਦਵਾ ਦਿਓ ਇਹਦਾ ਵੀ। ਲਓ ਜੀ, ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਲਓ ਜੀ, ਇਧਰ ਹੀ ਗੇੜਾ ਦਵਾ ਦੇ ਬਸ ਐ, ਕਿਉਂਕਿ ਅੰਗ ਪੈਰ ਦਾ ਪਤਾ ਲੱਗ ਜਾਂਦਾ, ਹੋਰ ਨਹੀਂ। ਲਓ ਜੀ।
ਨੁਕਸ ਵਾਲਾ ਤਾਂ ਪਸ਼ੂ ਬਈ ਆਪਾਂ ਲਿਆਉਂਦੇ ਹੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ।
ਲੈ ਲੈ, ਤਾਰ ਨੇ ਤਾਰ ਲਾ, ਜੇ ਉੱਤਰੂਗੀ ਤਾਂ ਦੇਖ ਲਾ, ਪਰ ਐ ਥੋੜਾ ਤੰਗ ਕਰੂ ਤੈਨੂੰ। ਲਓ ਜੀ, ਚੈੱਕ ਕਰ ਸਕਦੇ ਭਰਾ, ਪਤਲੇ ਪਿੰਡੇ ਚ ਚੈੱਕ ਕਰ ਸਕਦੇ ਤੋਰਾ ਤਾਰਾ। ਲਿਆ ਭਰਾ ਮੋੜ ਦੇ। ਲਓ ਜੀ, ਲੈ ਚਲੋ। ਲਓ ਜੀ।
ਹਾਂਜੀ ਵੀਰ ਜੀ, ਇਹਦਾ ਰੇਟ?
ਇਹਦਾ ਬਈ 17,000 ਰੁਪਿਆ।
ਠੀਕ ਆ, 17,000 ਰੁਪਏ ਰੇਟ ਆ ਭਰਾ।
ਹਾਂ,
ਠੀਕ ਹੈ ਜੀ। ਹਾਂਜੀ, 3 ਨੰਬਰ।
ਇਹ ਹੈਗੀ ਬਈ 11 ਕੁ ਮਹੀਨਿਆਂ ਦੀ।
11 ਮਹੀਨੇ ਦੀ।
ਹਾਂ,
ਠੀਕ ਆ। ਹਾਂ, ਥਣ ਚਾਰ ਹੀ ਆ।
ਥਣ ਚਾਰ ਹੀ ਹੈ ਜੀ, ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਲੋ ਚੈੱਕ ਕਰ ਸਕਦੇ ਹੋ। ਠੀਕ ਆ, ਸਿੰਗੀ ਸੁੰਗੀ ਦਿਖਾ ਦਿਓ, ਉਹਨੂੰ ਤੋੜ ਦਿਓ।
ਹਾਂ
ਲੋ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਇੱਥੇ ਹੀ ਕਿਹੜਾ ਦਵਾ ਦਿਓ ਉਹਨੂੰ, ਛੋਟੀ ਆ। ਲੋ ਜੀ, ਤੋਰਨ ਤਾਲਾ ਵਧੀਆ ਕਰਮਾਂ ਵਾਲੀ ਦਾ। ਮੋੜ ਦੋ, ਮੋੜ ਦੋ, ਮੋੜ ਦੋ। ਲੋ ਜੀ, ਜੈਡ ਬਲੈਕ ਪੂਸ ਆ।
ਹਾਂਜੀ ਹਾਂਜੀ, ਥੋੜੇ ਜਿਹੇ ਹੈਗੇ ਵਾਈਟ।
ਲੋ ਭਰਾ, ਠੀਕ ਆ। ਇਹਦਾ ਭਰਾ ਰੇਟ ਜਾਇਜ਼ ਆ?
ਇਹਦਾ 9500 ਹੈ ਜੀ।
9500।
ਹਾਂਜੀ,
ਠੀਕ ਆ। ਜੇ ਬਾਈ ਕਿਸੇ ਨੇ ਇਕੱਠੀਆਂ ਲੈ ਕੇ ਜਾਣੇ ਤਿੰਨੇ?
ਇਕੱਠੀਆਂ 'ਚ ਹਜ਼ਾਰ ਹਜ਼ਾਰ ਰੁਪਇਆ ਆਪਾਂ ਛੋਟ ਕਰ ਦਾਂਗੇ।
ਠੀਕ ਆ।
ਇਹਨਾਂ ਦਾ ਦੋਨਾਂ ਦਾ 45 ਹੈ, ਆਪਾਂ ਇਹ 43,000 ਦੀਆਂ ਦੇ ਦਾਂਗੇ, ਹੋਰ ਵੀ ਮਾਣ ਤਾਨ ਕਰ ਦਾਂਗੇ।
ਹਾਂਜੀ, ਠੀਕ ਆ। ਲੋ ਭਰਾ, ਤਿੰਨੇ ਇਕੱਠੀਆਂ ਲੈਣੀਆਂ ਤਾਂ ਬਾਈ ਕਹਿੰਦਾ ਫੁੱਲ ਮਾਣ ਤਾਨ ਕਰਾਂਗੇ। ਰੇਟ ਬਾਈ ਨੇ ਤੁਹਾਨੂੰ ਦੱਸਤਾ ਕੱਲੀ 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 ਕੱਟੀ ਦਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.